ਦੇਖੋ ਜੀ, ਇਹਨਾਂ ਦੇ ਡਿਸਕ ਦੀ ਪ੍ਰੋਬਲਮ ਆ।
ਅੱਛਾ ਜੀ।
ਇਹਨਾਂ ਦੇ L four ਤੇ L five down ਹੋ ਗਈ ਆ। ਉਹ ਡਿਸਕ ਨੂੰ ਆਪਾਂ ਲੱਗੇ ਆ ਬਿਲਕੁਲ ਸਹੀ ਕਰਨ। ਇਹ ਇੱਕੋ ਵਾਰੀ ਸੀ ਸਹੀ ਹੋ ਜਾਣੀ ਆ, ਜ਼ਿਆਦਾ ਕੋਈ ਪ੍ਰੋਬਲਮ ਹੋਵੇ ਤਾਂ ਦੋ ਵਾਰੀ ਲੋੜ ਪੈਂਦੀ ਆ। ਇਹਨਾਂ ਦੀ ਡਿਸਕ ਅ, ਤੁਹਾਡੇ ਸਾਹਮਣੇ ਹੁਣੇ ਚੁੱਕ ਦੇਣੀ ਆ, ਇੱਕ ਹੀ ਝਟਕਾ ਦੇਣਾ ਇਹਨਾਂ ਦੀ ਸਰਵਾਈਕਲ।
ਸੀ। ਮੈਂ ਇਸ ਟਾਈਮ ਬਿਲਕੁਲ ਠੀਕ ਠਾਕ ਆ। ਮੈਂ ਇਹਨਾਂ ਕੋਲ ਆ ਰਹੀ ਸੀ, ਦੋ ਤਿੰਨ ਵਾਰੀ ਆਈ ਇਹਨਾਂ ਕੋਲ ਤੇ ਮੈਂ ਬਿਲਕੁਲ ਸਹੀ ਹਾਂ ਹੁਣ ਇਸ ਟਾਈਮ। ਮੇਰੀ ਲੱਕ ਤੋਂ ਰੀੜ੍ਹ ਦੀ ਪੀੜ ਵੀ ਹੁੰਦੀ ਸੀ। ਮੈਂ ਹੁਣ ਇਹਨਾਂ ਕੋਲ ਦੋ ਤਿੰਨ ਵਾਰੀ ਆਣ ਕੇ ਬਿਲਕੁਲ ਵਧੀਆ ਤੁਰ ਫਿਰਦੀ ਹਾਂ, ਵਧੀਆ ਆਈ ਹਾਂ ਜੀ।
ਆਹ ਤੁਸੀਂ ਹੱਥ ਫੇਰ ਕੇ ਦੇਖੋ, ਪੂਰੀ ਬਰਾਬਰ ਤੇ ਹੋਏਗੀ ਸਾਰੀ। ਨਹੀਂ ਤੇ ਇਹਨਾਂ ਦੀ ਦਬੀ ਹੋਈ ਸੀ ਨਾ। ਆਹ ਦੇਖੋ, ਹੱਥ ਫੇਰ ਕੇ ਪੂਰੀਆਂ ਸਭ ਬਰਾਬਰ ਤੇ ਆ।
ਠੀਕ।
ਹੂੰ।
ਸੋ ਮੈਂ ਰਘਵਿੰਦਰ ਤੇ ਅਸੀਂ ਅੱਜ ਫੇਰ ਆ ਪਹੁੰਚੇ ਹਾਂ ਬੇਗੋਵਾਲ ਵਿਖੇ ਗੁਰੂ ਤੇਗ ਬਹਾਦਰ ਕਲੀਨਿਕ ਵਿਖੇ, ਜਿੱਥੇ ਅਸੀਂ ਹਰ ਵਾਰ ਜਿੱਥੇ ਅ, ਆਉਂਦੇ ਹਾਂ ਤੇ ਡਾਕਟਰ ਹਰਜੀਤ ਸਿੰਘ ਨਾਲ ਗੱਲਬਾਤ ਕਰਕੇ ਉਹਨਾਂ ਕੋਲ ਜਿਹੜੀਆਂ ਨਾ ਇਲਾਜ ਬਿਮਾਰੀਆਂ ਨੇ ਆਯੁਰਵੇਦ ਵਿੱਚ ਜਿਹੜੀਆਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਇਲਾਜ ਨੇ। ਤੇ ਸੋ ਅੱਜ ਅਸੀਂ ਫੇਰ ਉੱਥੇ ਆ ਪਹੁੰਚੇ ਹਾਂ ਤੇ ਸਾਡੇ ਨਾਲ ਮੌਜੂਦ ਨੇ ਡਾਕਟਰ ਹਰਜੀਤ ਸਿੰਘ ਜੀ ਵੈਦ। ਸੋ ਡਾਕਟਰ ਸਾਹਿਬ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਇਸ ਪ੍ਰੋਗਰਾਮ 'ਚ।
ਧੰਨਵਾਦ ਜੀ ਸਾਰੇ ਦਰਸ਼ਕਾਂ ਦਾ।
ਸੋ ਡਾਕਟਰ ਸਾਹਿਬ, ਆਪਾਂ ਅ, ਗੱਲ ਕਰੀਏ ਵੀ ਜਿਹੜੀਆਂ ਲਾ ਇਲਾਜ ਬਿਮਾਰੀਆਂ ਨੇ, ਜਿੱਦਾਂ ਡਿਸਕ ਦੀ ਹੋ ਗਈ ਪ੍ਰੋਬਲਮ, ਸਰਵਾਈਕਲ ਦੀ ਹੋ ਗਈ, ਰੀਹ ਦੀ ਦਰਦ ਹੋ ਗਈ, ਇਹ ਤੁਸੀਂ ਪਿਛਲੇ ਐਪੀਸੋਡ ਦੇ ਵਿੱਚ ਸਾਨੂੰ ਦੱਸਿਆ ਵੀ ਕਿਸ ਤਰ੍ਹਾਂ ਤੁਸੀਂ ਉਸ ਦਾ ਇਲਾਜ ਕਰਦੇ ਹੋ ਤੇ ਕਿਸ ਕਿੰਨੇ ਕੁ ਜਿਹੜੇ ਮਰੀਜ਼ ਤੁਹਾਡੇ ਕੋਲ ਆ ਰਹੇ ਨੇ ਤੇ ਇਹ ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ ਜੀ, ਸਰਵਾਈਕਲ ਤੇ ਤਕਰੀਬਨ ਸੌ ਦੇ ਵਿੱਚੋਂ ਵੀਹ ਪਰਸੈਂਟ ਲੋਕਾਂ ਨੂੰ ਆ। ਸਾਰੇ ਮਰੀਜ਼ ਮੇਰੇ ਕੋਲ ਆ ਰਹੇ ਨੇ ਸਰਵਾਈਕਲ ਵਾਲੇ, ਉਹ ਤੇ ਪਹਿਲੀ ਵਾਰੀ ਹੀ ਠੀਕ ਹੋ ਜਾਂਦੇ ਆ। ਕਿਸੇ ਨੂੰ ਹੀ ਦੂਜੀ ਵਾਰੀ ਆਉਣਾ ਪੈਂਦਾ, ਜਿਨ੍ਹਾਂ ਨੂੰ ਕੋਈ ਜ਼ਿਆਦਾ ਟਾਈਮ ਦੀ ਪ੍ਰੋਬਲਮ ਹੁੰਦੀ ਹੈ, ਬਹੁਤੇ ਚਿਰ ਦੀ ਪ੍ਰੋਬਲਮ ਹੁੰਦੀ ਹੈ। ਉਹ ਤੇ ਸਿਰਫ ਇੱਕ ਝਟਕਾ ਲਾਉਣ ਨਾਲ ਹੀ ਸਹੀ ਹੋ ਜਾਂਦਾ ਵਾ। ਨੰਬਰ ਦੋ, ਆਪਣੇ ਸਾਈਟਕਾ ਦੀ ਪੇਨ, ਜਿਵੇਂ ਰੀੜ੍ਹ ਦੀ ਹੱਡੀ ਤੋਂ ਆਪਣੇ ਲੱਕ ਦੀ ਹੱਡੀ ਨੂੰ ਦਰਦ ਜਾਣੀ ਤੇ ਉਹਦੇ ਵਿੱਚੋਂ ਫਿਰ ਪੈਰ ਦੀ ਨਾੜ ਤੱਕ ਦਰਦ ਜਾਂਦੀ ਹੈ ਤੇ ਪੈਰ ਦੀ ਨਾੜ ਤੱਕ ਦਰਦ ਜਿਹੜੀ ਉਹਨੂੰ ਆਪਾਂ ਰੀਹ ਦੀ ਦਰਦ ਕਹਿੰਦੇ ਆ, ਤੇ ਉਹਦਾ ਵੀ ਇਲਾਜ ਬਿਲਕੁਲ ਗਰੰਟੀ ਨਾਲ ਕੀਤਾ ਜਾਂਦਾ। ਇੱਕ ਵਾਰੀ 'ਚ ਹੀ ਆਉਣ ਨਾਲ ਹੋ ਜਾਂਦਾ। ਵੈਸੇ ਜੇ ਕੋਈ ਜ਼ਿਆਦਾ ਪ੍ਰੋਬਲਮ ਹੋ ਤਾਂ ਉਹਨੂੰ ਵੀ ਦੂਸਰੀ ਵਾਰੀ ਆਉਣਾ ਪੈਂਦਾ।
ਇਹ ਕੀ ਅ, ਕੀ ਕਾਰਨ ਆ ਵੀ ਜਿਹੜੀ ਸਰਵਾਈਕਲ ਦੀ ਜਿਹੜੀ ਆ ਉਹ ਦਰਦ ਜਿਹੜੀ ਮਰੀਜ਼ ਨੂੰ ਹੁੰਦੀ ਆ?
ਇਹ ਜ਼ਿਆਦਾ ਸਰਵਾਈਕਲ ਦੀ ਦਰਦ ਝੁੱਕ ਕੇ ਰਹਿਣ ਨਾਲ ਜ਼ਿਆਦਾਤਰ ਲੇਡੀਜ਼ ਪਾਈ ਜਾਂਦੀ, ਕਿਉਂਕਿ ਝੁੱਕ ਕੇ ਜ਼ਿਆਦਾ ਕੰਮ ਕਰਨਾ, ਜਿਵੇਂ ਕੱਪੜੇ ਧੋਣੇ ਜਾਂ ਕੋਈ ਸਿਲਾਈ ਕਰਨੀ ਜਾਂ ਕੋਈ ਲ- ਭਾਂਡੇ ਵਗੈਰਾ ਮਾਂਜਣੇ, ਉਹ ਜ਼ਿਆਦਾ ਝੁੱਕ ਕੇ ਰਹਿਣ ਦੇ ਨਾਲ ਇੱਕ ਸਰੀਰ ਦੇ ਅੰਦਰ ਪੂਰੀ ਚਿਕਨਾਹਟ ਹੈ ਨਹੀਂ ਜੋ ਕਿ ਪੁਰਾਣੇ ਸਮਿਆਂ 'ਚ ਹੁੰਦੀ ਸੀ। ਉਹ ਖੁਸ਼ਕੀ ਜ਼ਿਆਦਾ ਹੋਣ ਕਰਕੇ ਹੱਡੀ ਦੀ ਇੱਕ ਮਣਕਾ ਬਾਹਰ ਨੂੰ ਚਲੇ ਜਾਂਦਾ, ਜਿਹੜਾ ਕਿ ਵਾਪਸੀ ਨਹੀਂ ਆਉਂਦਾ। ਉਹ ਕਿਉਂ ਨਹੀਂ ਆਉਂਦਾ? ਕਿ ਇਹਦੇ ਵਿੱਚ ਚਿਕਨਾਹਟ ਹੈ ਨਹੀਂ ਹੈ, ਖੁਸ਼ਕੀ ਜ਼ਿਆਦਾ ਵਾ।
ਇਸ ਕਰਕੇ ਉਹ ਉੱਥੇ ਹੀ ਅੜਿਆ ਰਹਿੰਦਾ ਵਾ, ਉਹਦੇ ਨਾਲ ਨਸਾਂ ਨੂੰ ਖਿੱਚ ਪੈ ਜਾਂਦੀ ਆ। ਫਿਰ ਆਪਣੇ ਮੋਢਿਆਂ ਨੂੰ ਜਕੜਨ ਆਉਂਦੀ ਆ, ਮੋਢਿਆਂ ਨੂੰ ਬਹੁਤ ਦਰਦ ਹੋਏਗੀ, ਪਿੱਛੇ ਫਰਾਂ ਨੂੰ ਦਰਦ ਜਾਏਗੀ, ਸਿਰ ਨੂੰ ਦਰਦ ਜਾਏਗੀ, ਮਾਈਗ੍ਰੇਨ ਟਾਈਪ, ਔਰ ਅੱਖਾਂ ਨੂੰ ਝੌਲਾ ਬਹੁਤ ਜ਼ਿਆਦਾ ਹੋਏਗਾ। ਇਸ ਕਰਕੇ ਉਹ ਸਰਵਾਈਕਲ ਵਾਲੇ ਨੂੰ ਤੇ ਇਹ ਪ੍ਰੋਬਲਮ ਆਉਂਦੀ ਆ ਕਿ ਉਹ ਝੁੱਕ ਕੇ ਜ਼ਿਆਦਾ ਰਹਿਣ ਦੇ ਨਾਲ ਔਰ ਖੁਰਾਕ ਦੀਆਂ ਕਮੀਆਂ ਕਾਰਨ ਉਹਨਾਂ ਨੂੰ ਇਹ ਪ੍ਰੋਬਲਮ ਆ ਜਾਂਦੀ ਆ।
ਤੇ ਡਾਕਟਰ ਸਾਹਿਬ, ਇਸੇ ਤਰ੍ਹਾਂ ਇਹ ਗੋਡਿਆਂ ਦੇ ਦਰਦ ਦੀ ਆਪਾਂ ਅ, ਗੱਲ ਕਰੀਏ ਤੇ ਉਹ ਉਹਦੇ ਇਲਾਜ ਬਾਰੇ ਸਾਨੂੰ ਕੁਝ ਦੱਸੋ।
ਹਾਂਜੀ, ਗੋਡਿਆਂ ਦੀ ਦਰਦ ਸਰੀਰ ਦੇ ਅੰਦਰ ਉਹ ਵੀ ਇੱਕ ਕੈਲਸ਼ੀਅਮ ਦੀ ਘਾਟ ਆ। ਨੰਬਰ ਦੋ, ਇੱਕ ਆਪਣੀ ਖੁਰਾਕ ਤੇ ਡਿਪੈਂਡ ਕਰਦਾ ਵਾ। ਜਦੋਂ ਆਪਾਂ ਕੋਈ ਸਹੀ ਖੁਰਾਕਾਂ ਨਹੀਂ ਖਾਂਦੇ, ਕੋਈ ਚਿਕਨਾਹਟ ਵਗੈਰਾ ਵਾਲੀਆਂ ਨਹੀਂ ਖੁਰਾਕਾਂ ਖਾਂਦੇ, ਉਹ ਸਰੀਰ ਦੇ ਅੰਦਰ ਇੱਕ ਕੈਲਰੀ ਵੱਧ ਜਾਂਦੀ ਹੈ। ਉਹਦਾ ਕਾਰਨ ਇਹ ਆ ਕਿ ਆਪਾਂ ਖਾ ਕੇ ਲੰਮੇ ਪੈ ਜਾਂਦੇ ਆ ਤੇ ਉਹ ਆਪਣੇ ਸਰੀਰ ਦੇ ਅੰਦਰ ਕੋਈ ਵਧੀਆ ਤੱਤ ਨਹੀਂ ਬਣਦੇ, ਉਹਦੇ ਨਾਲ ਕੈਲਰੀ ਵੱਧ ਜਾਂਦੀ ਹੈ। ਕੈਲਰੀ ਇੱਕ ਭਿਆਨਕ ਬਿਮਾਰੀਆਂ ਦਾ ਰੂਪ ਧਾਰਨ ਕਰ ਲੈਂਦੀ ਹੈ, ਜਿਹਦੇ ਤੋਂ ਇੱਕ ਯੂਰਿਕ ਐਸਿਡ ਬਣ ਜਾਂਦਾ, ਇਹ ਗਠੀਆ ਬਣ ਜਾਂਦਾ ਵਾ, ਹੋਰ ਵੀ ਸਰੀਰ ਦੇ ਅੰਦਰ ਕਈ ਬਿਮਾਰੀਆਂ ਪੈਦਾ ਹੋ ਜਾਂਦੀਆਂ ਨੇ। ਇਸ ਕਰਕੇ ਵਰਜਿਸ਼ ਵੀ ਜ਼ਰੂਰੀ ਆ। ਰੋਟੀ ਖਾ ਕੇ ਆਦਮੀ ਨੂੰ ਕਮ ਸੇ ਕਮ ਵੀ ਵੀਹ ਮਿੰਟ, ਅੱਧਾ ਘੰਟਾ ਘੁੰਮਣਾ ਚਾਹੀਦਾ ਵਾ, ਤੇ ਉਹ ਕੈਲਸ਼ੀਅਮ ਦੀ ਕਮੀ ਵੀ ਜਿਹੜੀ ਉਹਦੇ ਨਾਲ ਵੀ ਦਰਦ ਹੋਣ ਲੱਗ ਪੈਂਦੀ ਆ, ਯੂਰਿਕ ਐਸਿਡ ਨਾਲ ਵੀ ਹੋਣ ਲੱਗ ਪੈਂਦੀ ਆ, ਗਠੀਏ ਨਾਲ ਵੀ ਹੋਣ ਲੱਗ ਪੈਂਦੀ ਆ। ਇਸ ਕਰਕੇ ਆਪਣੀ ਸਿਹਤ ਦਾ ਵੀ ਖਿਆਲ ਬੰਦੇ ਨੂੰ ਰੱਖਣਾ ਪੈਂਦਾ ਵਾ। ਤੇ ਦਰਦ ਗੋਡਿਆਂ ਦੀ ਤੇ ਇਹੀ ਕਾਰਨ ਹੈ ਕਿ ਇੱਕ ਕੈਲਸ਼ੀਅਮ ਜਿਹੜਾ ਚਿਕਨਾਹਟ ਘਟ ਜਾਂਦੀ ਆ, ਤੇ ਉਹ ਚਿਕਨਾਹਟ ਦਾ ਵਜ੍ਹਾ ਕਰਕੇ ਇੱਕ ਗੈਪ, ਜਿਹਨੂੰ ਕਹਿੰਦੇ ਡਾਕਟਰ ਗੈਪ ਪੈ ਗਿਆ। ਗੈਪ ਪੈਣ ਨਾਲ ਕਈ ਵਾਰੀ ਗੋਡੇ ਟੇਢੇ ਵੀ ਹੋ ਜਾਂਦੇ ਬਾਹਰ ਨੂੰ। ਤੁਸੀਂ ਦੇਖਿਆ ਹੋਣਾ ਕਿ ਕਈਆਂ ਦੇ ਗੋਡੇ ਵੀ ਬਾਹਰ ਨੂੰ ਚਲੇ ਜਾਂਦੇ ਨੇ, ਤੇ ਉਹ ਬਾਹਰ ਨੂੰ ਜਾਣ ਦਾ ਵੀ ਕਾਰਨ ਇਹੀ ਹੈ ਕਿ ਉਹਦੀ ਪਕੜ ਨਹੀਂ ਰੱਖਦਾ ਕੈਲਸ਼ੀਅਮ, ਇਸ ਕਰਕੇ ਉਹਨਾਂ ਨੂੰ ਇਹ ਪ੍ਰੋਬਲਮ ਆਉਂਦੀ ਹੈ।
ਇਹ ਮੈਂ ਵੇਖ ਰਿਹਾ ਸੀ ਕਿ ਤੁਸੀਂ ਗੋਡੇ ਨੂੰ, ਲੱਤਾਂ ਨੂੰ ਰੱਸੀ ਜੀ ਪਾ ਕੇ ਜਿਹੜਾ ਇਲਾਜ ਕਰ ਰਹੇ ਹੋ, ਇਹ ਕੋਈ ਵੱਖਰੇ ਤਰੀਕੇ ਦਾ ਇਲਾਜ ਹੈਗਾ?
ਹਾਂਜੀ, ਉਹ ਇੱਕ ਜਦੋਂ ਗੋਡੇ ਬਿਲਕੁਲ ਗੈਪ ਖਾਲੀ ਹੋ ਜਾਂਦਾ, ਇੱਕ ਆਪਾਂ ਪੱਟ ਨੂੰ ਰੱਸੀ ਬੰਨਣੀ ਆ ਤੇ ਇੱਕ ਗੋਡੇ ਦੇ ਹੇਠਾਂ ਵਾਲੇ ਪਾਸੇ ਬੰਨਣੀ ਆ, ਲੱਤ ਨੂੰ ਇਕੱਠੀ ਕਰਕੇ, ਫੋਲਡ ਕਰਕੇ, ਲੌਕ ਕਰਕੇ, ਫਿਰ ਮੁੜ ਕੇ ਉਸੇ ਲੱਤ ਨੂੰ ਆਪਾਂ ਸਿੱਧਾ ਕਰ ਦਿੰਨੇ ਆ ਤੇ ਉਹ ਚਰਬੀ ਜਿਹੜੀ ਆ ਗੋਡੇ ਦੇ ਦੁਆਲੇ ਇਕੱਠੀ ਹੋ ਜਾਂਦੀ ਆ। ਫਿਰ ਉਹਨੂੰ ਆਪਾਂ ਇੱਕ ਹੀਟ ਵਾਲੇ ਤੇਲ ਆ, ਉਹਦੇ ਨਾਲ ਮਾਲਿਸ਼ ਕਰਦੇ ਆ ਤਾਂ ਉਹ ਚਰਬੀ ਢਲ ਕੇ ਅੰਦਰ ਚਲੇ ਜਾਂਦੀ ਆ ਤੇ ਗੋਡਿਆਂ ਦੀ ਦਰਦ ਜਿਹੜੀ ਆ ਉਹ ਬੰਦ ਹੋਣੀ ਸ਼ੁਰੂ ਹੋ ਜਾਂਦੀ ਆ। ਔਰ ਉਹਦੇ ਨਾਲ ਨਾਲ ਅਸੀਂ ਇੱਕ ਕੈਲਸ਼ੀਅਮ ਦਾ ਪਾਊਡਰ ਲਿਖਦੇ ਹਾਂ, ਜਿਹਦੇ 'ਚ ਵਿਟਾਮਿਨ ਡੀ ਬਹੁਤ ਜ਼ਿਆਦਾ ਹੁੰਦਾ ਤੇ ਹੱਡੀਆਂ ਵੀ ਮਜ਼ਬੂਤ ਕੀਤੀਆਂ ਹੋ ਜਾਂਦੀਆਂ ਵਾ। ਬਾਕੀ ਵਿਸ਼ਵਾਸ ਵੱਡੀ ਗੱਲ ਆ, ਜਿਹੜਾ ਵੀ ਇਨਸਾਨ ਵਿਸ਼ਵਾਸ ਨਾਲ ਆਇਆ ਉਹ ਸਾਰੇ ਹੀ ਠੀਕ ਹੋ ਗਿਆ। ਮੇਰੇ ਕੋਲ ਇੱਕ ਮਾਈ ਆ, ਥੋੜੇ ਦਿਨ ਹੋਈ ਆ, ਉਹਨੂੰ ਤਿੰਨ ਚਾਰ ਜਣੇ ਚੁੱਕ ਕੇ ਲੈ ਕੇ ਆਏ ਸੀ, ਕਿਉਂਕਿ ਉਹਦੀਆਂ ਨਾ ਸਲਿੱਪ ਡਿਸਕ ਹੋਈਆਂ ਸੀਗੀਆਂ।
ਐਸ ਵਨ ਸੀਗੀ, ਐਸ ਫੋਰ ਤੇ ਐਸ ਫਾਈਵ, ਉਹ ਸਾਰੀਆਂ ਡਾਊਨ ਸੀਗੀਆਂ। ਉਹਨੂੰ ਡਿਸਕ ਨੂੰ ਚੁੱਕ ਕੇ ਤੇ ਉਹਦੇ ਜਿਹੜੇ ਨਾੜਾਂ ਦਬੀਆਂ ਹੋਈਆਂ ਸੀ, ਸਾਈਟਕਾ ਦੀ ਪੇਨ ਬਣੀ ਹੋਈ ਸੀਗੀ, ਉਹਨਾਂ ਦੀ ਦੋ ਤਿੰਨ ਵਾਰੀ ਇੱਕ ਬਹੁਤ ਤਗੜੇ ਹੀਟ ਵਾਲੇ ਤੇਲ ਨਾਲ ਮਾਲਿਸ਼ ਕੀਤੀ ਗਈ ਆ ਤੇ ਇਹੀ ਪਾਊਚ ਪੀਣ ਵਾਸਤੇ ਦਿੱਤੇ ਗਏ ਆ ਤੇ ਉਹ ਮਾਤਾ ਹੁਣ ਇਸ ਟਾਈਮ ਬਿਲਕੁਲ ਆਪ ਤੁਰੀ ਫਿਰਦੀ ਆ, ਕੋਈ ਖੁੰਡੀ ਵੀ ਨਹੀਂ ਫੜੀ ਉਹਨੇ। ਉਹ ਜਿਹੜੇ ਕਿ ਚੁੱਕ ਕੇ ਲੈ ਕੇ ਆਏ ਸੀ, ਕਮ ਸੇ ਕਮ ਤਿੰਨ ਚਾਰ ਵਾਰੀ ਆਉਣਾ ਬਿਲਕੁਲ ਸਹੀ ਹੈ।
ਅਹ ਗੱਲ ਕਰੀਏ, ਕਿੰਨੇ ਕੁ ਜਿਹੜੇ ਮਰੀਜ਼ ਤੁਹਾਡੇ ਕੋਲ ਰੋਜ਼ਾਨਾ ਆ ਰਹੇ ਨੇ ਤੇ ਕਿੰਨੇ ਕੁ ਜਿਹੜੇ ਉਹ ਠੀਕ ਹੋ ਗਏ ਨੇ?
ਦੇਖੋ ਜੀ, ਮਰੀਜ਼ ਤੇ ਮੇਰੇ ਕੋਲ ਇੰਨੇ ਆ ਰਹੇ ਆ ਕਿ ਮੈਂ ਉਹਨਾਂ ਨੂੰ ਸਗੋਂ ਜਵਾਬ ਦਿੰਦਾ, ਕਿਉਂਕਿ ਰਸ਼ ਜ਼ਿਆਦਾ ਪੈ ਜਾਂਦਾ ਵਾ। ਮੈਂ ਉਹਨਾਂ ਨੂੰ ਸਗੋਂ ਨੈਕਸਟ ਟਾਈਮ ਕਹਿ ਦਿੰਦਾ ਆਉਣ ਵਾਸਤੇ, ਕਿਉਂਕਿ ਲੋਕ ਇਸ ਪ੍ਰੋਬਲਮ ਤੋਂ ਬਹੁਤ ਦੁਖੀ ਨੇ। ਸਾਈਟਕਾ ਦੀ ਪੇਨ ਤੋਂ ਹੋ ਗਏ, ਫਿਰ ਸਰਵਾਈਕਲ ਤੋਂ ਹੋ ਗਏ ਤੇ ਡਿਸਕਾਂ ਦੇ, ਕਿਉਂਕਿ ਇਹਦਾ ਇਲਾਜ ਵੀ ਹੋਰ ਕਿਤੇ ਹੈ ਨਹੀਂ। ਡਾਕਟਰ ਇੱਕ ਆਪਰੇਸ਼ਨ ਦੱਸ ਦਿੰਦੇ ਆ ਡਿਸਕਾਂ ਦਾ, ਜੋ ਕਿ ਦੋ ਤੋਂ ਢਾਈ ਤਿੰਨ ਲੱਖ ਰੁਪਇਆ ਖਰਚਾ ਆ ਜਾਂਦਾ ਔਰ ਉਹਦੀ ਪੂਰੀ ਕੋਈ ਗਾਰੰਟੀ ਵੀ ਹੈ ਨਹੀਂ ਆ ਕਿ ਉਹ ਜੇ ਆਪਣੀ ਸਹੀ ਹੋਏਗੀ ਰੀੜ੍ਹ ਦੀ ਹੱਡੀ ਕਿ ਨਹੀਂ ਹੋਏਗੀ। ਅਸੀਂ ਸਿਰਫ ਆਪਣੇ ਪ੍ਰੈਕਟੀਕਲ ਦੇ ਨਾਲ ਹੀ, ਇੱਕ ਆਧੁਨਿਕ ਤਰੀਕੇ ਦੇ ਨਾਲ ਹੀ ਉਹਨੂੰ ਚੁੱਕਿਆ ਜਾਂਦਾ ਵਾ ਔਰ ਕੋਈ ਵੱਡੀ ਗੱਲ ਨਹੀਂ ਹੈਗੀ। ਔਰ ਚਿਕਨਾਹਟ ਨਾ ਹੋਣ ਕਰਕੇ ਉਹਨਾਂ ਨੂੰ ਵੀ ਚਿਕਨਾਹਟ ਵਾਲੀਆਂ ਦਵਾਈਆਂ ਨਾਲ ਦਿੱਤੀਆਂ ਜਾਂਦੀਆਂ ਵਾ। ਤੇ ਬਿਲਕੁਲ ਜਦੋਂ ਮਰੀਜ਼ ਆਉਂਦਾ ਵਾ, ਬਿਲਕੁਲ ਤੰਗ ਹੁੰਦਾ ਵਾ, ਜਦੋਂ ਜਾਊਗਾ ਕਮ ਸੇ ਕਮ ਵੀ ਪੰਜਾਹ ਪਰਸੈਂਟ ਤੋਂ ਉੱਪਰ ਠੀਕ ਹੁੰਦਾ ਵਾ।
ਗੱਲਬਾਤ ਕਰਦੇ ਹਾਂ, ਇੱਥੇ ਕੁਝ ਮਰੀਜ਼ ਵੀ ਇੱਥੇ ਮੈਂ ਦੇਖ ਰਿਹਾ ਬੈਠੇ ਨੇ, ਆਪਾਂ ਗੱਲਬਾਤ ਕਰਕੇ ਉਹਨਾਂ ਤੋਂ ਪੁੱਛਦੇ ਹਾਂ ਵੀ ਉਹਨਾਂ ਨੂੰ ਕੀ ਪ੍ਰੋਬਲਮ ਸੀ ਤੇ ਹੁਣ ਉਹ ਕਿੰਨੀ ਵਾਰੀ ਇੱਥੇ ਆਏ ਨੇ। ਅਹ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਕਰੁਣ ਸਿੰਘ ਜੀ।
ਅੱਛਾ, ਅਹ ਕੀ ਪ੍ਰੋਬਲਮ ਸੀ ਤੁਹਾਨੂੰ ਤੇ?
ਮੇਰੇ ਗੋਡੇ ਪ੍ਰੋਬਲਮ ਸੀ ਰਹਿੰਦੀ, ਦਰਦ ਕਾਫੀ ਰਹਿੰਦੀ ਸੀਗੀ ਤੇ ਫਿਰ ਮੈਂ ਇੱਕ ਦਿਨ ਕੋਲ ਆਇਆ ਡਾਕਟਰ ਸਾਹਿਬ ਕੋਲ ਵੀ ਯਾਰ ਦਰਦ ਦਰਦ ਬਹੁਤ ਤੰਗ ਕਰਦੀ ਹੈ, ਇਹਦਾ ਕੋਈ ਇਲਾਜ ਕਰੋ। ਫਿਰ ਇਹਨਾਂ ਗੋਡੇ 'ਚ ਮਲਿਆ ਬੁਲੇ ਚੰਗਾ ਖਿੱਚ ਕੇ ਤੇ ਗੋਡੇ ਸੈੱਟ ਕਰਤੇ, ਹੁਣ ਬਿਲਕੁਲ ਠੀਕ ਠਾਕ। ਦੋ ਦੋ ਦਿਨ ਹੀ ਆਇਆ ਨਾ, ਬਸ ਦੋ ਦਿਨ 'ਚ ਠੀਕ ਹੋ ਗਏ ਬਿਲਕੁਲ, ਤੁਰਿਆ ਫਿਰਦਾ ਬਿਲਕੁਲ।
ਅੱਛਾ ਅੱਛਾ ਤੁਹਾਨੂੰ ਦੋ ਦੋ ਵਾਰੀ ਆਉਣਾ ਪਿਆ ਹੈ ਕਿ ਕੋਈ ਦਵਾਈ ਵੀ ਨਾਲ ਖਾਣੀ ਪਈ ਕਿ ਕੁਝ ਮਾਲਿਸ਼ ਨਾਲ ਹੀ?
ਨਹੀਂ, ਮਾਲਿਸ਼ ਨਾਲ ਹੀ ਬਹੁਤ ਹੋ ਗਿਆ ਜੀ।
ਅੱਛਾ, ਦਵਾਈ ਨਹੀਂ ਤੁਹਾਨੂੰ ਖਾਣੀ ਪਈ ਹੈ। ਠੀਕ, ਕਿੰਨੇ ਕੁ ਚਿਰ ਤੋਂ ਪ੍ਰੋਬਲਮ ਸੀ?
ਇਹ ਦੋ ਸਾਲ ਤੋਂ ਚੱਲਦੀ ਸੀ, ਬੜਾ ਇਲਾਜ ਕਰਾਇਆ, ਫਰਕ ਨਹੀਂ ਪੈਂਦਾ ਕਿਤੇ। ਫਿਰ ਇਹਨਾਂ ਪੜ੍ਹਿਆ ਮੈਂ ਕਿਤੇ ਤੇ ਮੈਂ ਇਹਨਾਂ ਕੋਲ ਆਇਆ, ਮੈਂ ਕਿਹਾ, ਡਾਕਟਰ ਸਾਹਿਬ, ਮਸਲਾ ਮੇਰਾ ਹੈਗਾ, ਇਹਨੂੰ ਹੱਲ ਕਰੋ ਤੁਸੀਂ। ਮੈਂ ਦੋ ਵਾਰ ਕਿਹਾ ਉਹ ਤੇ ਠੀਕ ਹੋ, ਪਹਿਲੀ ਵਾਰ ਹੋ ਗਿਆ, ਅੱਧਾ ਤੋਂ ਹੋ ਗਿਆ, ਮੁੜ ਕੇ ਹੁਣ ਬਿਲਕੁਲ ਸਹੀ ਤੁਰਿਆ ਫਿਰਦਾ।
ਕਿਸ ਤਰ੍ਹਾਂ ਦਾ ਲੱਗਾ ਇਲਾਜ ਤੁਹਾਨੂੰ?
ਬਹੁਤ ਵਧੀਆ ਲੱਗਾ ਜੀ, ਬਹੁਤ ਵਧੀਆ, ਬਹੁਤ ਕਾਮਯਾਬ ਇਲਾਜ ਨੂੰ, ਡਾਕਟਰ ਬਹੁਤ ਕਾਬਲ ਹੈਗੇ।
ਇਹ- ਇੱਥੇ ਹੋਰ ਵੀ ਆਪਣੇ ਬੈਠੇ ਨੇ, ਆਪਾਂ ਉਹਨਾਂ ਤੋਂ ਪੁੱਛਦੇ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਨਾਮ ਤੁਹਾਡਾ?
ਬੀਨਾ ਜੀ।
ਅੱਛਾ, ਕੀ ਪ੍ਰੋਬਲਮ ਸੀ ਤੁਹਾਨੂੰ?
ਸਰ, ਮੈਨੂੰ ਸਰਵਾਈਕਲ ਦੀ ਪ੍ਰੋਬਲਮ ਸੀ। ਮੈਂ ਇਸ ਟਾਈਮ ਬਿਲਕੁਲ ਠੀਕ ਠਾਕ ਆ। ਮੈਂ ਇਹਨਾਂ ਕੋਲ ਆ ਰਹੀ ਸੀ, ਦੋ ਤਿੰਨ ਵਾਰੀ ਆਈ ਇਹਨਾਂ ਕੋਲ ਤੇ ਮੈਂ ਬਿਲਕੁਲ ਸਹੀ ਹਾਂ ਹੁਣ ਇਸ ਟਾਈਮ। ਮੇਰੀ ਲੱਕ ਤੋਂ ਰੀੜ੍ਹ ਦੀ ਪੀੜ ਵੀ ਹੁੰਦੀ ਸੀ, ਮੈਂ ਹੁਣ ਇਹਨਾਂ ਕੋਲ ਦੋ ਤਿੰਨ ਵਾਰੀ ਆਣ ਕੇ ਬਿਲਕੁਲ ਵਧੀਆ ਤੁਰ ਫਿਰਦੀ ਹਾਂ, ਵਧੀਆ ਆਈ ਹਾਂ ਜੀ।
ਮਤਲਬ ਕਿ ਮਾਲਿਸ਼ ਵੀ ਮਾਲਿਸ਼ ਨਾਲ ਠੀਕ ਹੋਇਆ ਕਿ ਦਵਾਈ ਵੀ ਤੁਹਾਨੂੰ ਖਾਣੀ ਪਈ?
ਹਾਂਜੀ, ਮਾਲਿਸ਼ ਵੀ ਕੀਤੀ ਸੀ ਇਹਨਾਂ ਨੇ, ਮਾਲਿਸ਼ ਵੀ ਨਾਲ ਵੀ ਹੋਈਆਂ ਥੋੜੀ ਬਹੁਤੀ, ਥੋੜਾ ਦਵਾਈ ਖਾਧੀ ਸੀ, ਬਾਕੀ ਜ਼ਿਆਦਾ ਤੌਰ ਤੇ ਮਤਲਬ ਮਾਲਿਸ਼ ਹੀ ਦਿੱਤੀ ਆ। ਬਿਲਕੁਲ ਵਧੀਆ ਹੁਣ ਇਸ ਟਾਈਮ ਮੈਂ।
ਠੀਕ।
ਹਾਂਜੀ।
ਉਹਨੂੰ ਡਾਊਨ ਕਰਨ ਦੇ ਤਾਂ ਕਈ ਤਰੀਕੇ ਨੇ, ਪਰ ਇਹਨਾਂ ਦੇ ਜ਼ਿਆਦਾ ਥੋੜੀ ਜਿਹੀ ਪ੍ਰੋਬਲਮ ਆ, ਇਸ ਕਰਕੇ ਉਹਨੂੰ ਝਟਕਾ ਸਹੀ ਤਰੀਕੇ ਨਾਲ ਦੇਣਾ ਪੈਣਾ ਵਾ। ਤੇ ਨਾਲ ਹੀ ਇਹਨਾਂ ਦੇ ਰੀੜ੍ਹ ਦੀ ਹੱਡੀ ਨੂੰ ਵੀ ਪ੍ਰੋਬਲਮ ਆ, ਇਸ ਕਰਕੇ ਇਹਨਾਂ ਨੂੰ ਪੂਰਾ ਝਟਕਾ ਹੀ ਦਿੱਤਾ ਜਾਣਾ ਵਾ ਤੇ ਸਰਵਾਈਕਲ ਵੀ ਸਹੀ ਹੋ ਜਾਣੀ ਆ ਤੇ ਉਹ ਵੀ ਸਾਰਾ ਸਹੀ ਹੋ ਜਾਏਗਾ। ਇਹਨਾਂ ਬਾਹਾਂ ਥੱਲੇ ਕਰ ਲਓ ਸਿੱਧੀਆਂ।
ਸਰਵਾਈਕਲ ਵੀ ਇਦਾਂ ਹੀ ਇਹੋ ਇਲਾਜ ਹੈ। ਹਾਂਜੀ ਡਾਕਟਰ ਸਾਹਿਬ, ਗੱਲ ਕਰੀਏ ਤੇ ਇਹ ਤੁਹਾਡੀ ਜਿਹੜੀ ਦੁਕਾਨ ਆ, ਕਲੀਨਿਕ ਆ, ਕਿੱਥੇ ਹੈਗਾ? ਇਹ ਸਾਡੇ ਦਰਸ਼ਕ ਜਿਹੜੇ ਜਾਣਨਾ ਚਾਹੁੰਦੇ ਨੇ।
ਮੇਰੀ ਦੁਕਾਨ ਆ ਜੀ ਇੱਕ ਡਿਸਟ੍ਰਿਕਟ ਕਪੂਰਥਲਾ, ਤਹਿਸੀਲ ਭੁਲੱਥ, ਭੁਲੱਥ ਤਹਿਸੀਲ ਦੇ ਅੰਦਰ ਬੇਗੋਵਾਲ ਵਿਲੇਜ ਆ, ਟਾਊਨ ਆ ਯਾਨੀ ਛੋਟਾ ਸ਼ਹਿਰ। ਮੇਨ ਬਾਜ਼ਾਰ ਦੇ ਵਿੱਚ ਗੁਰੂ ਤੇਗ ਬਹਾਦਰ ਕਲੀਨਿਕ, ਮੇਨ ਬਾਜ਼ਾਰ ਦੇ ਵਿੱਚ ਗੁਰੂ ਤੇਗ ਬਹਾਦਰ ਕਲੀਨਿਕ, ਜਿੱਥੋਂ ਮਰਜ਼ੀ ਪੁੱਛ ਲਓ, ਕਾਫੀ ਪੁਰਾਣੀ ਦੁਕਾਨ ਆ, ਕੋਈ ਵੀਹ ਸਾਲ ਪੁਰਾਣੀ ਦੁਕਾਨ ਆ। ਤੁਸੀਂ ਜਿਹਨੂੰ ਮਰਜ਼ੀ ਪੁੱਛ ਸਕਦੇ ਜੋ ਬੇਗੋਵਾਲ ਪਹੁੰਚ ਕੇ, ਤੇ ਜਦੋਂ ਮਰਜ਼ੀ ਆ ਸਕਦੇ ਜੋ। ਸਿਰਫ ਐਤਵਾਰ ਦੁਕਾਨ ਬੰਦ ਹੁੰਦੀ ਆ, ਛੇ ਦਿਨ ਖੁੱਲ੍ਹੀ ਹੁੰਦੀ ਆ।
ਸੋ ਇਹ ਸਨ ਅ, ਵੈਦ ਡਾਕਟਰ ਹਰਜੀਤ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਜੋੜਾਂ ਦੇ ਦਰਦ ਇਲਾਜ ਬਾਰੇ ਸਾਨੂੰ ਜਾਣਕਾਰੀ ਦਿੱਤੀ। ਇਸ ਦੇ ਨਾਲ ਹੀ ਉੱਥੇ ਜਿਹੜੇ ਕੁਝ ਮਰੀਜ਼ ਆਏ ਸੀ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਕੇ ਜਿਹੜੀ ਆ ਇਹ ਜਾਣਨ ਦੀ ਕੋਸ਼ਿਸ਼ ਕੀਤੀ ਵੀ ਉਹਨੂੰ ਕਿਸ ਤਰ੍ਹਾਂ ਨੇ। ਸੋ ਅਸੀਂ ਫਿਰ ਹੁਣ ਅਸੀਂ ਨੈਕਸਟ ਐਪੀਸੋਡ ਦੇ ਵਿੱਚ ਕਿਸੇ ਨਵੇਂ ਵਿਸ਼ੇ ਤੇ ਨਵੀਂ ਚਰਚਾ ਲੈ ਕੇ, ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਧੰਨਵਾਦ।